ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗਰਮ ਮੌਸਮ ਦੇ ਵਿੱਚ ਵੀ ਠੀਕ ਹੋਵੋਗੇ ਤੇ ਆਪਣੀ ਸਿਹਤ ਦਾ ਧਿਆਨ ਰੱਖ ਰਹੇ ਹੋਵੋਗੇ ਤੇ ਇਹਨਾਂ ਛੁੱਟੀਆਂ ਦੇ ਦੌਰਾਨ ਕੁਛ ਨਵਾਂ ਸਿਰਜ ਵੀ ਰਹੇ ਹੋਵੋਗੇ ਤੇ ਸਿੱਖ ਵੀ ਰਹੇ ਹੋਵੋਗੇ। ਤਾਂ ਮੈਂ ਇਸ ਛੁੱਟੀਆਂ ਦੇ ਵਿੱਚ ਕੁਛ ਕੁ ਕਿਤਾਬਾਂ ਪੜ੍ਹਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਔਰ ਮੈਂ ਜਿਹੜੀ ਪਹਿਲੀ ਆਪਣੀ ਕਿਤਾਬ ਪੜ੍ਹ ਰਹੀ ਹਾਂ ਛੁੱਟੀਆਂ ਦੌਰਾਨ, ਪਿਆਸੀ ਨਦੀ। ਤਾਂ ਥੋੜ੍ਹਾ ਮੌਸਮ ਨੂੰ ਲੈ ਕੇ ਵੀ ਇਹ ਟਾਈਟਲ ਮੈਨੂੰ ਅੱਛਾ ਲੱਗਿਆ ਕਿ ਨਦੀ ਦੀ ਗੱਲ ਹੋ ਰਹੀ ਹੈ ਅਤੇ ਉਹ ਵੀ ਪਿਆਸੀ, ਅਤੇ ਕੁਛ ਇੰਟਰਸਟਿੰਗ ਜਿਹਾ ਸੀ, ਦਿਲਚਸਪ ਸੀਗਾ। ਇਹ ਜਿਹੜੀ ਕਿਤਾਬ ਹੈ, ਪ੍ਰਵਿੰਦਰ ਗੋਗੀ ਮੈਮ ਦੁਆਰਾ ਲਿਖੀ ਗਈ ਹੈ, ਜੋ ਵਿਦੇਸ਼ ਵਿੱਚ ਰਹਿੰਦੇ ਹਨ। ਅਤੇ ਇਹ ਦੇਖੋ, ਪ੍ਰਵਿੰਦਰ ਗੋਗੀ ਮੈਮ ਨੇ ਉਹਨਾਂ ਦੀਆਂ ਜਿਹੜੀ ਕਵਿਤਾ ਦੇ ਵਿੱਚੋਂ ਕੁਛ ਸਤਰਾਂ ਜਿਹੜੀਆਂ ਤੇ ਨੀਚੇ ਲਿਖੀਆਂ ਹੋਈਆਂ ਨੇ। ਇਸ ਦੀਆਂ ਕਵਿਤਾਵਾਂ ਮੈਨੂੰ ਬਹੁਤ ਵਧੀਆ ਲੱਗੀਆਂ, ਜਿੰਨੀਆਂ ਕੁ ਮੈਂ ਹੁਣ ਤੱਕ ਪੜ੍ਹੀਆਂ ਨੇ, ਅਤੇ ਉਹਨਾਂ ਦੇ ਵਿੱਚੋਂ ਇੱਕ ਕਵਿਤਾ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੀ। ਹਾਂਜੀ, ਸਾਡੀ ਇਸ ਕਵਿਤਾ ਦਾ ਨਾਮ ਹੈ ਪੰਜਾਬ। ਪੰਜਾਬ, ਜਦੋਂ ਅਸੀਂ ਤੇਰੇ ਤੋਂ ਜੁਦਾ ਜਿਸ ਦਿਨ ਹੋਏ ਸੀ, ਫੁੱਲਾਂ ਦੀ ਚਾਦਰ ਧਰਤ ਤੇਰੀ ਕੋਈ ਅੰਬਰੋਂ ਅੰਮ੍ਰਿਤ ਚੋਏ ਸੀ। ਦਰਿਆਵਾਂ ਦੇ ਨਿਰਮਲ ਨੀਰਾਂ ਨੂੰ ਅਸੀਂ ਝੁੱਕ ਕੇ ਸਜਦੇ ਕੀਤੇ ਸੀ। ਜੁਦਾ ਤੇਰੇ ਤੋਂ ਹੋਣ ਵੇਲੇ ਅਸੀਂ ਗਮ ਦੇ ਅੱਥਰੂ ਪੀਤੇ ਸੀ। ਤੇਰੇ ਹਰੇ ਭਰੇ ਹੋਏ ਖੇਤਾਂ ਨੂੰ ਚੁੰਮ ਚੁੰਮ ਕੇ ਖੀਵੇ ਹੋਏ ਸੀ। ਸਾਡੇ ਟੁਰਨ ਵੇਲੇ ਤੂੰ ਸ਼ਗਨਾਂ ਦੇ ਕੋਈ ਤੇਲ ਬਰੂਹੀਂ ਚੋਏ ਸੀ। ਵਿਦਾ ਕਰਦਿਆਂ ਵੱਡੇ ਵਡੇਰਿਆਂ ਨੇ ਦੇ ਅਸੀਸਾਂ ਸਿਰ ਪਲਸੋਏ ਸੀ। ਅਸੀਂ ਵਾਪਸ ਵਤਨੀਂ ਪਰਤੇ ਅੱਜ ਤੈਨੂੰ ਕਲਾਵੇ ਭਰਨ ਲਈ, ਕੁਝ ਦੁੱਖ ਤੇਰਾ ਸੁਣਨ ਲਈ, ਕੁਝ ਆਪਣਾ ਹਾਲ ਸੁਣਾਉਣ ਲਈ। ਦੱਸ ਨਜ਼ਰ ਕੌਣ ਲਾ ਗਿਆ ਤੈਨੂੰ ਤੇ ਕਿਹੜਾ ਜਾਦੂ ਪਾ ਗਿਆ ਵੇ। ਸੱਚ ਦੱਸੀਂ ਜਵਾਨੀ ਤੇਰੀ ਨੂੰ ਹਾਏ ਕਿਹੜਾ ਸ਼ਿਕਰਾ ਖਾ ਗਿਆ ਵੇ।
ਕਿਹੜਾ ਵੱਟ ਕੇ ਲਾਸ਼ਾਂ ਮੋਟੀਆਂ ਤੇਰੇ ਵੀਰ ਜੱਟ ਦੇ ਗਲ ਵਿੱਚ ਪਾ ਗਿਆ ਵੇ। ਤੇਰੀਆਂ ਬਾਹਾਂ ਹੋਈਆਂ ਜ਼ਹਿਰੀ ਵੇ, ਕਿਹੜਾ ਫਨੀਅਰ ਤੈਨੂੰ ਖਾ ਗਿਆ ਵੇ। ਕੌਣ ਤੇਰੇ ਆਂਦਰੀਂ ਚੰਨਾ ਵੇ, ਹਾਏ ਖੁੰਢੀ ਖੁਰਪੀ ਵਾਹ ਗਿਆ ਵੇ। ਧਰਮਾਂ ਨੂੰ ਛਿੱਕੇ ਟੰਗ ਕੇ ਤੇ ਕੌਣ ਧਰਮ ਦੇ ਨਾਂ 'ਤੇ ਖਾ ਗਿਆ ਵੇ। ਬਚੀਂ ਪੰਜਾਬਾ ਭੋਲਿਆ ਓਏ, ਗੰਦੀਆਂ ਸਿਆਸਤ ਦੀਆਂ ਖੇਡਾਂ ਤੋਂ, ਇਹਨਾਂ ਰੰਗ ਬਰੰਗੀਆਂ ਭੇਡਾਂ ਤੋਂ, ਜਿਨ੍ਹਾਂ ਤੈਨੂੰ ਆਪਣੀਆਂ ਚਾਲਾਂ ਨਾਲ ਅਰਸ਼ਾਂ ਤੋਂ ਫਰਸ਼ੀਂ ਲਾਹ ਲਿਆ ਓਏ। ਜਿਨ੍ਹਾਂ ਤੈਨੂੰ ਆਪਣੀਆਂ ਚਾਲਾਂ ਨਾਲ ਅਰਸ਼ਾਂ ਤੋਂ ਫਰਸ਼ੀਂ ਲਾਹ ਲਿਆ ਓਏ। ਉਮੀਦ ਹੈ ਇਸ ਕਵਿਤਾ ਵਿੱਚ ਤੁਸੀਂ ਪੰਜਾਬ ਦੇ ਹਾਲਾਤ ਜਿਹੜੇ ਨੇ ਬਿਆਨ ਕੀਤੇ, ਸਮਝ ਗਏ ਹੋਵੋਗੇ। ਜੇ ਤੁਹਾਨੂੰ ਇਹ ਕਵਿਤਾ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ।